ਇੰਡਸਟਰੀ ਵਾਸਤੇ ਅੱਜ ਇੱਕ ਇਤਿਹਾਸਿਕ ਦਿਨ ਹੈ ਹੋਰ ਸ਼ੌਕਾ ਹੋ ਜੂਗਾ ਕੰਮ ਕਰਨਾ ਕਈ ਵਾਰੀ ਉਹ ਮੁਸ਼ਕਲਾਂ ਪੈਦਾ ਕਰਦੀਆਂ ਸੀ ਤਾਂ ਉਹਦੇ ਚੋਂ ਜਾਂ ਤਾਂ ਇੰਡਸਟਰੀਲਿਸਟ ਫਿਰ ਇਧਰ ਉਧਰ ਚੱਲੇ ਜਾਂਦਾ ਸੀ ਮੱਧ ਪ੍ਰਦੇਸ਼ ਚਲੇ ਗਏ ਰਾਜਸਥਾਨ ਚਲੇ ਗਏ ਬਦੀ ਚਲੇ ਗਏ ਜੰਮੂ ਕਸ਼ਮੀਰ ਚਲੇ ਗਏ ਜਾਂ ਫਿਰ ਆਪਣਾ ਆਈਡੀਆ ਛੱਡ ਦਿੰਦਾ ਸੀ ਵੀ ਛੱਡੋ ਭਰੇ ਯਾਰ ਇਹਦੇ ਨਾਲ ਤਾਂ ਕੋਈ ਹੋਰ ਕੰਮ ਕਰ ਲੈਨੇ ਫਿਰ ਸੋ ਨਹੀਂ ਅਸੀਂ ਹੋਣ ਦੇਣਾ ਪੰਜਾਬ ਐਗਰੀਰੀਅਨ ਸਟੇਟ ਐ ਖੇਤੀ ਸ ਪ੍ਰધાન ਸੂਬਾ ਐ ਖੇਤੀ ਵੀ ਨਾਲ ਨਾਲ ਚੱਲੂਗੀ ਨਾਲ ਫੂਡ ਪ੍ਰੋਸੈਸਿੰਗ ਵੀ ਨਾਲ ਨਾਲ ਆਉਗੀ ਨਾਲ ਇੰਡਸਟਰੀ ਵੀ ਨਾਲ ਨਾਲ ਤਰੱਕੀ ਕਰੇ ਨਾਲ ਦੁਕਾਨਦਾਰ ਵੀ ਦੇਖੋ ਇਹ ਇੱਕ ਚੇਨ ਐ ਖੇਤੀ ਵਧੀਆ ਹੋ ਜੂਗੀ ਤਬ ਬਾਜ਼ਾਰ ਚਰਨ ਕਾਹ ਜਾਂਦੀ ਬਾਜ਼ਾਰ ਚਰਨ ਕਾਜੂਗੀ ਤਾਂ ਦੁਕਾਨਦਾਰ ਦੀ ਕੌਨਿਟੀ ਬਚੂਗੀ ਦੁਕਾਨ ਆਪਣੀ ਵੱਡੀ ਕਰ ਲੂਗਾ ਠੀਕ ਐ ਨਾ ਇੱਕ ਚੇਨ ਐ ਅਗੇ ਇੰਡਸਟਰੀ ਨੂੰ ਕੱਚਾ ਮਾਲ ਦੇਣ ਵਾਸਤੇ ਹੋਰ ਆਊਟਸੋਰਸਿੰਗ ਵਾਸਤੇ ਬਹੁਤ ਸਾਰੀਆਂ ਛਡੀਆਂ ਇੰਡਸਟਰੀ ਉਹ ਚੱਲ ਪੈ ਲਗਾ ਮਹਿੰਗੇ ਲੱਗ